ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਮਾਲਾ ਕਲਾਂ ਵੜਦਿਆਂ ਸਾਰੀ ਸਰਵਿਸ ਸਟੇਸ਼ਨ ਦੇ ਕੋਲੋਂ ਤੁਸੀਂ ਮਾਲੇ ਕਲੇ ਨੂੰ ਮੁੜ ਪੈਣਾ ਤੇ ਉਹ ਸੜਕ ਦੇ ਉੱਤੇ ਹੀ ਬਸ ਬਾਈ ਦਾ ਘਰ ਆ। ਪਹਿਲਾ ਸੂਆ ਇੱਕ ਝੋਟੀ ਵਿਖਾਉਣੀ ਆ ਤੁਹਾਨੂੰ, ਸੂਣ ਵਾਲੀ ਆ, ਤਿਆਰੀ ਦੇ ਵਿੱਚ ਮੁਕੰਮਲ ਆ, ਕੋਈ ਦੋ ਚਾਰ ਦਿਨ ਕੱਢ ਸਕਦੀ ਆ। ਲੇਵੇ ਵੱਲੋਂ ਸਾਫ ਸੁਥਰਾ ਲੇਵਾ ਤਿਆਰ ਕੀਤਾ ਵਾ, ਦੁੱਧ ਦਸ ਗਿਆਰਾਂ ਕਿਲੋ ਪਾਉਣ ਦੀ ਕਪੈਸਿਟੀ ਰੱਖੂਗੀ। ਆਓ ਇਹਦੀ ਡਿਟੇਲ ਜਾਣਦੇ ਆ ਪਹਿਲਾਂ ਬਾਈ ਤੋਂ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ। ਤੁਸੀਂ ਸੁਣਾਓ?
ਸਿਹਤਾਂ ਦੇ ਘਰ ਪਰਿਵਾਰ ਬਾਈ?
ਠੀਕ ਠਾਕ ਜੀ, ਸਾਰਾ ਕੁਝ ਵਧੀਆ।
ਅੱਛਾ ਬਾਈ, ਨਾਮ ਦੱਸ ਦਈਏ ਇੱਕ ਵਾਰੀ।
ਬੋਹੜ ਸਿੰਘ ਜੀ, ਬੋਹੜ ਸਿੰਘ।
ਹਾਂਜੀ, ਬੋੜ ਸਿੰਘ।
ਹਾਂਜੀ
ਅੱਛਾ ਬਾਈ ਬੋੜ, ਫਿਰ ਪਹਿਲਾਂ ਮੈਂ ਦੀ ਵੀਡੀਓ ਪਾਈ ਸੀ, ਉਹ ਵੇਖੀ ਸੀ?
ਹਾਂ, ਵੈਗੀ ਸੀ।
ਠੀਕ ਆ। ਤੇ ਇਹ ਝੋਟੀ ਫਿਰ ਕਿੰਨੇ ਦਿਨ ਲੈ ਜਾਊਗੀ ਬਾਈ?
ਇਹ ਹੁਣ ਪ- ਕਹਿ ਨਹੀਂ ਸਕਦੇ ਪੱਕਾ ਵੀ ਦੋ ਚਾਰ ਸੌ ਵੱਧ ਵੀ ਲੈ ਸਕਦੀ, ਦੋ ਚਾਰ ਦਿਨ ਲੈ ਸਕਦੀ ਜਾਣੀ ਦੀ।
ਠੀਕ ਆ ਬਾਈ, ਦਿਨ ਕਿੰਨੇ ਪਏ ਦੱਸਿਆ?
ਦਿਨ ਤਾਂ ਜਿਹੜੇ ਹਿਸਾਬ ਨਾਲ ਤਕਰੀਬਨ ਕੱਲ੍ਹ ਤੱਕ ਪੂਰੇ ਹੁੰਦੇ ਇਹਦੇ।
ਠੀਕ ਹੈ, ਗਿਣਤੀ ਮੁਤਾਬਕ ਹੈ ਲੈ ਜੂਗੇ ਦੋ ਚਾਰ ਦਿਨ ਦੀ ਝੋਟੀ।
ਹਾਂ ਹਾਂ, ਤੇ ਲਊਗੀ ਉੱਤੇ। ਹਾਂ,
ਠੀਕ ਆ ਬਾਈ, ਥੋੜੀ ਜਿਹੀ ਸਭੀ ਘੱਟ ਰਹਿ ਗਈ ਹੈ ਨਾ।
ਆ ਸੁਭਾਈ ਥੋੜੇ ਪਸ਼ੂ ਵੱਧ ਕਰਕੇ ਨਾ ਲਿੱਸੀ ਥੋੜੀ ਜੀ।
ਹੂੰ ਅੱਛਾ, ਮਾਂ ਦਾ ਦੁੱਧ ਫਿਰ ਕਿੰਨਾ ਕੁ ਸੀ ਇਹਦੀ ਦਾ?
ਉਹ ਸੋਲਾਂ ਲੀਟਰ ਦਿੰਦੀ ਰਹੀ ਜਣੀ।
ਠੀਕ ਆ ਬਾਈ, ਝੋਟੀ ਵੀ ਦਸ ਗਿਆਰਾਂ ਕਿਲੋ ਦੇਊਗੀ ਬਾਈ।
ਹੂੰ ਦੇਊਗੀ, ਹਾਂ ਮੌਜ ਨਾਲ ਦੇਊ ਇੰਨੀ।
ਹੂੰ ਹੂੰ ਅੱਛਾ, ਰੇਟ ਬਾਈ ਫਿਰ ਇਹਦਾ?
ਰੇਟ ਬਾਈ ਨੱਬੇ ਹਜ਼ਾਰ ਰੁਪਏ ਕਰਦੇ ਆਪਾਂ, ਮਾੜਾ ਮੋਟਾ ਮਾਨ ਤਾਨ ਕਰ ਦਿਆਂਗੇ।
ਠੀਕ ਹੈ, ਮਾਨ ਤਾਨ ਵਿੱਚੋਂ ਠੀਕ। ਕੱਢਿਓ ਬਾਹਰ ਨੂੰ, ਤੋਰ ਦਿਓ ਮਾੜਾ ਜਿਹਾ, ਖੋਲ ਦਿਓ ਇਹਨੂੰ।
ਹਾਂ ਠੀਕ,
ਲੈ ਮਿੱਤਰੋ, ਨੱਬੇ ਹਜ਼ਾਰ ਰੁਪਈਆ ਕੀਮਤ ਆ, ਸੂਆ ਪਹਿਲਾ ਵਾ, ਦਿਨ ਲੈ ਜੂਗੀ ਹਜੇ ਕਰਮਾਂ ਵਾਲੀ, ਦੇਖ ਸਕਦੇ ਹੋ ਤੁਸੀਂ, ਕਿਉਂਕਿ ਹਜੇ ਤਾਂ ਕਰਮ ਵਾਲੀ ਨੇ ਬਣਨਾ ਬਣਾਉਣਾ ਵਾ।
ਸੰਗਲ ਲਾ ਦੇ।
ਝੋਟੀ ਸੋਹਣੀ ਨਿਖਰੂਗੀ, ਸੋਹਣੀ ਤਿਆਰ ਹੋਊਗੀ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਖਾ ਪੀ ਕੇ ਵੱਧ ਬਣੂਗੀ ਝੋਟੀ, ਜਿੰਨੀ ਹੈਗੀ ਚੰਗੀ ਆ। ਜਿਹੜਾ ਭਰਾ ਸਵਾ ਕੇ ਵੇਚ ਲੂਗਾ ਉਹ ਵੀ ਵਧੀਆ ਰਹੂਗਾ ਇਹਨੂੰ ਤਾਂ। ਦੇਖ ਸਕਦੇ, ਮੋੜ ਲਿਓ ਬਸ ਜੀ। ਦੇਖ ਸਕਦੇ ਆ ਮਿੱਤਰੋ, ਥੱਲੋਂ ਥੱਲੋਂ ਬੰਨ ਦਿਓ ਉੱਥੇ ਹੀ ਬਸ ਜੀ, ਉੱਥੇ ਹੀ ਬੰਨ ਦਿਓ।
ਆ ਜਾ।
ਧਲਿਆਰਾ ਬਾਈ ਨੇ ਥੋੜਾ ਜਿਹਾ ਗਲਤ ਪੁੱਠਾ ਪਾ ਲਿਆ, ਚਲੋ ਕੋਈ ਨਾ ਜੀ, ਬੰਨ ਦਿਓ ਬਾਈ, ਕੋਈ ਗੱਲ ਨਹੀਂ।
ਠੀਕ ਹੈ।
ਦੇਖ ਸਕਦੇ ਆ ਮਿੱਤਰੋ। ਨਹੀਂ ਠੀਕ ਆ। ਲੈ ਪੁੱਤ ਵਿਖਾ ਦੇ ਲੇਵਾ ਇੱਕ ਚੰਗੀ ਤਰ੍ਹਾਂ ਨਜ਼ਦੀਕ ਤੋਂ, ਵਲ ਢਿੱਲਾ ਹਜੇ ਕੱਟੂਗੇ। ਲੇਵਾ ਝੋਟੀ ਨੇ ਨਾ ਖਾਣ ਪੀਣ ਤੋਂ ਬਾਅਦ ਜਦੋਂ ਸੂਪੀ ਉਦੋਂ ਵੱਧ ਨਿਖਰਨਾ। ਹੁਣ ਵੇਖੋ ਕਿੱਡਾ ਸੋਹਣਾ ਫੇਸ ਕੁਆਲਿਟੀ, ਧਲਿਆਰੇ ਨਾਲ ਸਗੋਂ ਵੱਧ ਲੱਗਦੀ, ਹੁਣ ਵੱਧ ਸੋਹਣੀ ਲੱਗਦੀ ਹੈ ਝੋਟੀ। ਅੱਛਾ ਬਾਈ, ਨੰਬਰ ਦੇ ਆ ਜੇ ਕਿਹੜਾ ਦੀ ਬਾਈ ਬੋੜ ਸਿੰਘ?
ਸਤਾਨਵੇਂ ਅੱਠ ਬਾਰਾਂ ਚੌਦਾਂ ਅੱਠ ਛਿਆਨਵੇਂ, ਸਤਾਨਵੇਂ ਅੱਠ ਬਾਰਾਂ ਚੌਦਾਂ ਅੱਠ ਛਿਆਨਵੇਂ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਬਈ, ਇਹ ਮਿੱਤਰੋ ਬਾਈ ਦੇ ਨਾਲ ਗੱਲਬਾਤ ਕਰਨੀ, ਪਿੰਡ ਮਾਲਾ ਕਲਾਂ ਜ਼ਿਲ੍ਹਾ ਮੋਗਾ।